ਸਤਿ ਸ਼੍ਰੀ ਅਕਾਲ ਜੀ, ਮੈਂ pindaa। ਅੱਜ ਚਮਕੀਲਾ ਮੂਵੀ ਦੇ ਵਿੱਚ ਇੱਕ ਬਹੁਤ ਹੀ ਜਿਹੜਾ ਚਮਕੀਲਾ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ ਸੀ, ਜਿਹੜਾ ਥੱਪੜ ਮਾਰਨ ਵਾਲਾ ਸੀਨ ਆ, ਉਹਦੇ ਤੇ ਗੱਲ ਕਰਨੀ ਆ। ਕਿਸੇ ਨੇ ਕੀਤੀ ਨਹੀਂਗੀ, ਥੋੜਾ ਜਿਹਾ ਲੇਟ ਤਾਂ ਹੋ ਗਏ ਆ, ਪਰ ਸਾਨੂੰ ਗੱਲ ਕਰਨੀ ਪਊਗੀ। ਜਦੋਂ ਅਮਰਜੋਤ ਜੀ ਨਾਲ ਵਿਆਹ ਹੋ ਜਾਂਦਾ ਚਮਕੀਲਾ ਸਾਹਿਬ ਦਾ, ਦੂਸਰਾ ਵਿਆਹ, ਟਿੱਕੀ ਦੇ ਘਰ ਜਾ ਕੇ ਲਾਵਾਂ ਲੈਂਦੇ, ਉੱਤੇ ਵਾਰ ਕੇ ਟਿੱਕੀ ਦੀ ਮਾਂ ਪਾਣੀ ਪੀਂਦੀ ਆ ਤੇ ਚਲੋ ਜੀ ਸਾਰੇ ਰਸਮੋ ਰਿਵਾਜ ਹੋ ਜਾਂਦੇ ਆ। ਉਸ ਤੋਂ ਬਾਅਦ ਜਦੋਂ ਪਿੰਡ ਦੁੱਗਰੀ ਚਮਕੀਲਾ ਆਉਂਦਾ ਆ ਤੇ ਜਿਹੜੀ ਪਹਿਲੀ ਘਰਵਾਲੀ ਵੱਲੋਂ ਸ਼ਿਕਵੇ ਕੀਤੇ ਜਾਂਦੇ ਤੇ ਪੰਚਾਇਤ ਹੁੰਦੀ ਆ, ਉਸ ਪੰਚਾਇਤ ਦੇ ਵਿੱਚ Amar Singh Chamkila ਨੂੰ ਸੱਦ ਕੇ ਸਰਪੰਚ ਵੱਲੋਂ ਥੱਪੜ ਮਾਰਿਆ ਜਾਂਦਾ। ਹੁਣ ਤੁਸੀਂ ਦੱਸੋ, ਇਹ ਸਰਾਸਰ ਆਪਣੇ ਕੋਲੋਂ ਜੋੜੀ ਹੋਈ ਗੱਲ ਸੀਗੀ। ਨਾ ਤਾਂ Amar Singh Chamkile ਦੇ ਥੱਪੜ ਮਾਰਨ ਦੀ ਕਿਸੇ 'ਚ ਹਿੰਮਤ ਸੀ ਤੇ ਨਾ ਹੀ ਕੋਈ ਮਾਰ ਸਕਦਾ ਸੀ। ਜਿਹੜਾ ਪਿੰਡ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਦੋਂ ਵਿਆਹ ਹੁੰਦੇ ਸੀ ਪਿੰਡ ਦੀਆਂ ਧੀਆਂ ਦੇ, ਤੇ ਜਿਹੜਾ ਸ਼ਗਨ ਭੇਜਦਾ ਸੀ, ਜਿਹਦੀ ਇੰਨੀ ਉਦਾਂ ਵੀ ਰਿਸਪੈਕਟ ਸੀ, ਜਿਸ ਨੇ ਪਿੰਡ ਦੁੱਗਰੀ ਦਾ ਨਾਮ ਪੂਰੇ ਵਰਲਡ 'ਚ ਪਹੁੰਚਾਇਆ ਹੋਵੇ, ਉਸ ਬੰਦੇ ਦੇ ਥੱਪੜ ਮਾਰਨ ਦੀ ਹਿੰਮਤ ਪੈ ਸਕਦੀ ਆ? ਤੇ ਨਾਲੇ ਸਰਪੰਚ ਇੰਨਾ ਥੋੜੋ ਪਿੰਡ ਦੁੱਗਰੀ ਦਾ ਹੋਊਗਾ, ਅਨਪੜ੍ਹ ਹੋਊਗਾ ਜਾਂ ਗਵਾਰ ਹੋਊਗਾ ਜਿਹੜਾ ਉੱਠ ਕੇ ਥੱਪੜ ਮਾਰਨ ਲੱਗ ਪਿਆ ਹੋਊਗਾ। ਇਹ ਥੱਪੜਾਂ, ਇਹ ਜਿਹੜਾ ਨਾ ਥੱਪੜ ਮਾਰਿਆ ਦਿਖਾਲਿਆ ਗਿਆ, ਇਹ ਬਹੁਤ ਲੋਕਾਂ ਨੂੰ ਚੁੱਭਿਆ। Amar Singh Chamkile ਦੇ ਥੱਪੜ ਮਾਰਨਾ ਜਿਹੜਾ ਦਿਖਾਇਆ, ਇਹ ਚੁੱਭਿਆ ਬਹੁਤ ਲੋਕਾਂ ਨੂੰ, ਪਰ ਲੋਕ ਬੋਲੇ ਨਹੀਂ। ਮੈਨੂੰ ਵੀ ਕਈ ਕਹਿੰਦੇ ਨਹੀਂ ਬਈ ਛੱਡ, ਚੁੱਪ ਰਹਿ, ਇੱਥੇ ਹੁਣ ਨਹੀਂ ਗੱਲ ਕਰਨੀ ਬਣਦੀ, ਸਮਾਂ ਬੀਤ ਗਿਆ। ਪਰ ਫਿਰ ਮੈਂ ਅੱਜ ਨਾ ਕਈ ਚਿਰਾਂ ਬਾਅਦ ਇਹ ਸੋਚਿਆ ਵੀ ਕਿਉਂ ਨਾ ਯਾਰ ਇਹਨਾਂ ਦੇ ਮਗਰ ਲੱਗ ਕੇ ਕਿਉਂ ਚੁੱਪ ਰਹੀਏ, ਜਿਹੜੀ ਗੱਲ ਗਲਤ ਆ ਗਲਤ ਤਾਂ ਹੋਈ ਆ। ਤੇ ਜਦੋਂ ਆਖਰ ਦੇ ਵਿੱਚ ਜਿਹੜੀ ਸੋਨੇ ਵਾਲੀ ਵੀ ਗੱਲ ਦਿਖਾਲੀ ਫਿਲਮ ਦੇ ਵਿੱਚ, ਫਿਰ ਸੋਨਾ ਕੱਢ ਕੇ ਲੈ ਗਿਆ, ਇਸ ਤਰ੍ਹਾਂ ਹੋ ਗਈ। ਕੁਝ ਗੱਲਾਂ ਹਨਾ, ਇੱਕ ਪਰਿਵਾਰ ਨੂੰ ਮਾੜਾ ਦਿਖਾ ਦੇਣਾ ਤੇ ਇੱਕ ਨੂੰ ਚੰਗਾ ਦਿਖਾ ਦੇਣਾ, ਹੋ ਸਕਦਾ ਹੋਇਆ ਵੀ ਹੋਵੇ ਹਨਾ, ਯਾਨੀ ਉਹਦੇ ਪੁਖਤਾ ਸਬੂਤ ਕੀ ਆ। ਇਹਦੇ 'ਚ ਦੋਸ਼ ਇਹ ਲੱਗਦੇ ਆ ਵੀ ਇੱਕ ਪਰਿਵਾਰ ਦੀ ਹੀ ਸਾਰੀ ਮੰਨੀ ਗਈ, ਦੂਜੇ ਦੀ ਤਾਂ ਸੁਣੀ ਨਹੀਂ ਗਈ ਤੇ ਨਾ ਹੀ ਉਹਨਾਂ ਨੂੰ ਬਹੁਤਾ ਦਿਖਾਇਆ ਗਿਆ ਹਨਾ। ਚਲੋ ਇਹ ਇੱਕ ਵੱਖਰਾ ਪਹਿਲੂ, ਪਰ ਜਿਹੜਾ Amar Singh Chamkile ਦੇ ਫਿਲਮ ਦੇ ਵਿੱਚ ਥੱਪੜ ਮਾਰਨਾ ਤੇ ਉਹ ਦਿਖਾਇਆ ਜਾਣਾ ਵੀ ਥੱਪੜ ਮਾਰ ਕੇ ਇੱਕ ਤਰ੍ਹਾਂ ਦਾ ਗੁਨਹਗਾਰ ਉਹਨੂੰ ਸਾਬਤ ਕੀਤਾ ਗਿਆ ਵੀ ਤੂੰ ਬਾਅਦ ਚ ਉਹਦਾ ਇੱਕ ਦੂਸਰੀ ਤਰ੍ਹਾਂ ਉਹ ਜਦੋਂ ਕਹਿੰਦਾ ਡਾਇਲੋਗ ਬੋਲਦਾ ਆ ਤੇ ਉਹਦੇ ਨਾਲ ਉਹਨੂੰ ਖੜਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਪਰ ਇਹ ਐਵੇਂ ਬੇਹੁਦਾ ਫਿਲਮ ਨੂੰ ਵਧਾਉਣ, ਜਾਣੀ ਕਿ ਜਾਣੀ ਕਿ ਮਸਾਲਾ, ਜਿਹੜਾ ਮਸਾਲਾ ਲਾਇਆ ਗਿਆ ਫਿਲਮ ਦੇ ਵਿੱਚ, ਤੇ ਇਹਦੇ ਤੋਂ ਕਾਫੀ ਖਾਸਾ ਹੀ ਦੋਸਤਾਂ ਮਿੱਤਰਾਂ ਨੂੰ ਪਰੇਸ਼ਾਨੀ ਸੀ ਵੀ Amar Singh Chamkile ਦੇ ਥੱਪੜ ਮਾਰ ਕੇ ਦਿਖਾਣਾ ਸਾਬਤ ਕੀ ਕਰਨਾ ਚਾਹੁੰਦੇ ਸੀ।
ਅਕਸਰ ਪਤਾ ਤਾਂ ਲੱਗੇ ਵੀ ਜੇ ਉਹ ਸੀਨ ਨਾ ਪਾਉਂਦੇ ਤੇ ਨਾ ਹੀ ਉਹ ਕਰਦੇ ਤੇ ਉਹ ਬੜੇ ਸੋਹਣੀ ਢੁੱਕ ਜਾਣੀ ਸੀ ਫਿਲਮ ਵਧੀਆ, ਹਨਾ? ਪਰ ਉਹ ਜਾਣ ਕੇ ਹੀ ਪਾਇਆ ਗਿਆ। ਮੈਂ ਕਹਿੰਦਾ ਪਿੰਡ ਦੁਗਰੀ ਦਾ ਸਰਪੰਚ ਜਿਹੜਾ ਉਸ ਸਮੇਂ ਹੋਊਗਾ, ਉਹ ਦੱਸ ਸਕਦਾ ਤੇ ਬਾਕੀ ਹੋਰ ਵੀ ਦੱਸ ਸਕਦੇ ਕਿ ਇਹ ਸ- ਘਟਨਾ ਸੱਚੀ ਸੀ, ਚਮਕੀਲੇ ਦੇ ਥੱਪੜ ਮਾਰਿਆ ਗਿਆ ਸੀ ਏਦਾਂ ਭਰੀ ਪੰਚਾਇਤ ਦੇ ਵਿੱਚ, ਜਾਂ ਇਹਨਾਂ ਨੇ ਆਪਣੇ ਕੋਲੋਂ ਹੀ ਪਾਇਆ ਆ। ਤੇ ਇਹ ਤਾਂ ਦੱਸ ਸਕਦੇ ਆ ਵੀ ਚਮਕੀਲੇ ਦੇ ਪਿੰਡ ਦੇ ਲੋਕ ਵੀ ਦੱਸਦੇ, ਪਰ ਮੇਰੇ ਜਿੱਥੇ ਤੱਕ ਮੰਨਣਾ ਇਸ ਤਰ੍ਹਾਂ ਨਹੀਂ ਹੋ ਸਕਦਾ, ਇਹ ਸਰਾਸਰ ਝੂਠ ਸੀ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਰੂਰ ਦੱਸਿਓ, ਤੇ ਮੈਂ ਅੱਗੇ ਕਦੇ ਨਹੀਂ ਕਿਹਾ ਸ਼ੇਅਰ ਕਰੋ, ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤਾਂ ਜੋ ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗ ਸਕੇ। ਧੰਨਵਾਦ।